ਹਾਂਜੀ, ਸਤਿ ਸ਼੍ਰੀ ਅਕਾਲ ਪਿੰਡ ਵਾਲਿਓ ਤੇ ਦੇਸੀਓ, ਸਵਾਗਤ ਤੁਹਾਡਾ Warraich dairy farm page ਤੇ। ਇਹ ਆਪਣਾ ਸ਼ੈੱਡ ਤਿਆਰ ਹੋ ਰਿਹਾ ਹੈ, ਮੋਸਟਲੀ ਹੋ ਹੀ ਚੱਲਿਆ, ਬਸ ਛੱਤ ਰਹਿ ਗਈ ਹੈ। ਕਿ ਇੱਧਰ ਆਪਣੇ ਡੰਗਰ ਦੂਸਰੀ ਤਰਫ ਤੇ ਦੂਜੇ ਸ਼ੈੱਡ ਦੇ ਵਿੱਚ ਜਿਹੜੇ ਹੈਗੇ ਆ, ਨੀਲਾ ਬੱਬਲ ਆਲਰੇਡੀ ਤੁਸੀਂ ਦੇਖਿਆ ਹੀ ਹੈਗਾ। ਇਹ ਸਾਰੇ ਆਪਣੇ ਡੰਗਰ ਹੈਗੇ। ਅੱਜ ਮੈਂ ਸੋਚਿਆ ਕਿ ਤੁਹਾਨੂੰ ਦਿਖਾ ਹੀ ਦੇਵਾਂ। ਇਹ ਦੂਸਰਾ ਸ਼ੈੱਡ ਹੈ ਜਿਹੜਾ ਆਪਣਾ ਦੂਜੇ ਸ਼ੈੱਡ ਦੇ ਵਿੱਚ, ਠੀਕ ਹੈ। ਇੱਧਰ ਆਪਣਾ ਦੂਜਾ ਸ਼ੈੱਡ ਤਿਆਰ ਹੋ ਰਿਹਾ ਹੈ। ਆਹ ਵੀ ਖੁਰਲੀ ਬਣੀ ਹੈ ਨਵੀਂ, ਇਹਦੇ ਥੱਲੇ ਪਾਉਣਾ ਆਪਾਂ ਫਰਸ਼ ਪ੍ਰੋਪਰਲੀ। ਆ ਸਾਡੇ ਹੈਵੀ ਡਰਾਈਵਰ ਆ ਗਏ ਆ, ਸਿੱਧਾ ਟਰੈਕਟਰ ਹੀ ਥੱਲੇ ਲਾਹ ਦਿੰਦੇ ਆ।
ਸੱਚੀ ਸੱਚੀ ਦੱਸ, ਕਿਹੜੀਆਂ ਗੋਲੀਆਂ ਖਾਨਾ?
ਹੈਵੀ ਡਰਾਈਵਰ ਸਾਹਿਬ, ਕੀ ਹਾਲ ਚਾਲ ਨੇ?
ਓਏ ਨਿੱਕੀ ਜਿਹੀ ਜਿੰਦ ਏ, ਛੁੱਟ ਸਕਦੀਆਂ ਓ ਨਹੀਂ ਬਾਈ।
ਕੀ ਕਹਿਣਾ ਚਾਹੋਗੇ? ਡਰਾਈਵਰ
ਮੈਂ ਪਹਿਲਾਂ ਆਪ ਬੜੀਆਂ ਖਾਂਦਾ ਰਿਹਾ।
ਸ਼ੈੱਡ ਕਿਵੇਂ ਚੱਲਦਾ? ਵਧੀਆ ਕਿ ਨਹੀਂ? ਸ਼ੈੱਡ ਕਿਵੇਂ ਬਣ ਰਿਹਾ ਫਿਰ? ਠੀਕ ਬਣ ਰਿਹਾ ਫਿਰ? ਕੋਈ ਸਲਾਹ ਮਸ਼ਵਰਾ ਦੇਣਾ ਚਾਹੋ?
ਨਹੀਂ, ਮੈਂ ਸਲਾਹ ਨਹੀਂ, ਜਿੱਥੇ ਜਿੱਥੇ ਪੈਸੇ ਲੱਗਦੇ ਹੋਣ, ਮੈਂ ਸਲਾਹ ਨਹੀਂ ਦੇਣਾ।
ਅੱਛਾ, ਤੁਹਾਡੇ ਹਿਸਾਬ ਨਾਲ ਕਿੰਨੇ ਦਿਨਾਂ 'ਚ ਕੰਪਲੀਟ ਹੋ ਜਾਏ?
ਜੇ ਕੋਈ ਪੈਸੇ ਲਾ ਕੇ ਚੀਜ਼ ਬਣਦੀ ਹੋਵੇ, ਫਿਰ ਸਲਾਹ ਥੋੜ੍ਹਾ ਦੇਈ ਹੁੰਦੀ। ਹੈਂ? ਚੀਜ਼ ਸੋਹਣੀ ਬਣਦੀ ਹੁੰਦੀ।
ਮੈਂ ਕਹਿੰਦਾ, ਕਿੰਨੇ ਦਿਨਾਂ 'ਚ ਕੰਪਲੀਟ ਹੋ ਜਾਏਗਾ ਤੁਹਾਡੇ ਹਿਸਾਬ ਨਾਲ?
ਇਹ ਤਾਂ ਉੱਤੇ ਗਾਡਰ ਪੈਣੇ ਹੈ ਨਾ।
ਗਾਡਰ ਕੱਲ੍ਹ ਅੱਜ ਰੱਖ ਦਾਂਗੇ ਸ਼ਾਮਾਂ ਨੂੰ।
ਚਰਖੀਆਂ ਪੈਣੀਆਂ। ਉਹ ਤਾਂ ਉਤਲਾ ਕੰਮ ਸੌਖਾ ਹੀ।
ਉਤਲਾ ਸੌਖਾ, ਕੱਟ ਕਟਾਈ ਦਾ ਬੜਾ ਵਾ।
ਬਾਈ ਬਾਈ, ਕਿੰਨੇ ਦਿਨ ਲੱਗਣਗੇ?
ਹੁਣ ਤਾਂ ਥੋੜ੍ਹੇ ਦਿਨ ਲੱਗਣਗੇ, ਆਪਾਂ ਚਿਣਾਈ ਥੋੜ੍ਹੀ ਬਹੁਤੀ ਰਹਿ ਜੇ, ਕੱਲ੍ਹ ਨੂੰ ਗਾਡਰ ਗੁਡਰ ਫਿੱਟ ਕਰ ਦਿਆਂਗੇ।
ਕੱਲ੍ਹ ਗਾਡਰ ਫਿੱਟ ਹੋ ਜਾਣਗੇ? ਚਲੋ, ਵਧੀਆ ਗੱਲ ਏ।
ਪਰ ਹੁਣ ਇੱਥੇ ਨਾ ਮਜਬੂਰੀ ਇਹ ਵੀ ਆਪਣਾ ਜ਼ੋਰ ਨਹੀਂ ਚੜ੍ਹਦਾ।
ਆਹੋ, ਕਟਿੰਗ ਕਰਕੇ ਇੱਟਾਂ ਲੱਗਣੀਆਂ ਨਾ ਉਰੇ। ਡਰਾਈਵਰ ਸਾਹਿਬ ਕਿੱਥੇ ਚਲ ਗਏ ਜੇ? ਡਰਾਈਵਰ ਸਾਹਿਬ ਦੀ ਵੀਡੀਓ ਜ਼ਰੂਰ ਐਡਿਟ ਕਰਕੇ ਇਹ 'ਚ ਨਾਲ ਕਲਿੱਪ ਐਡ ਕਰਾਂਗੇ। ਡਰਾਈਵਰ ਸਾਹਿਬ ਨੇ ਕੱਲ੍ਹ ਟਰੈਕਟਰ ਸਿੱਧਾ ਹੀ ਤਾਰਤਾ ਥੱਲੇ। ਸਾਡੇ ਹੈਵੀ ਡਰਾਈਵਰ ਆ।
ایہہ آ بھا جی ساڈا شیڈ، موسٹلی تیار ہی ہے، بس ہن چھت پینی ہے، تھلے فرش پینی ہے۔ ٹھیک ہے۔ آہ ساڈی رانو آ سامنے، دیکھ سکدے تسیں، پٹھے کھا رہی ہے۔ ایہہ آپاں حویلی کر دینی آ اڈ وی، گھر پرلی ਸਾਈਡ توں کر داں گے۔ ایدھرلی اوہ وی آ وی سامنے وی اپنی آ، ایہہ وی کر دینی آپاں اڈ۔ چلو، ملدے آں آپاں نیکسٹ ولاگ چ، نیکسٹ آپاں ویڈیو بناواں گے، ملدے آں اوہدے وچ۔ ہاں جی بائی جی، ایہہ شیڈ ہو گیا اپنا تیار۔ چھت موسٹلی پے گئی آ، کانے پے گئے آ تے بانس وی پے گئے آ۔ اج پاواں گے مٹی۔ ہٹ او آ جا، چل ٹکر، چل چل چل۔ چل اوئے تہانوں وکھری سالے۔ ایہہ ہو گئی لڑائی۔ ایدھر اسیں بنا رہے سی ویڈیو تے کتے پئے لڑ۔ اوئے ماڑا موٹا لڑدے رہندے آ۔ ٹکر یار، کل دا ٹریکٹر نہیں کھڑا ہونا اپنے کول۔ ایداں پائی اے بائی جی چھت، تھلے کانے، اتے کی شیٹ جیہی پائی اے، فیر اتے بریک کانے، مٹی، کوئی ترپال پائی اپر؟
ترپال وی پا تی اے۔
اچھا۔
اتے ہن اوہ پینے آ چھاپیاں جیہیاں۔
آڑیاں؟
فیر مٹی۔
اچھا۔ کیویں فیر؟ آ سنتے بنتے کیویں آ؟ سنتے بنتے ٹھیک اے۔ پالا ڈاؤن۔
آیا باپو۔
جے بانس وی نہ آؤن تے آہ پا لئیں بھاویں آہ ای۔ آہو۔ ہاں۔ دو تن تھاواں تے اڑ گئیاں تے۔
ایہہ کی لایا؟ آہ پا لئیے اتے، میں نا ہوا آ گئی نا، موم جمن اڈ جے۔ راتیں بڑے وقت نال پائیاں سی، ہوا بڑی سی۔
اوہ ٹونی لائی فون ہوئی جاندے۔
فون لا پورے تے۔
اوہناں وا کری آ یار۔
سیانا تاں چل ٹھیک ہیگا، پر
باپو کیویں آ؟ باپو ٹھیک اے؟
باپو کہندا مینوں نہیں پیندا کتا دا۔ نہیں، اوویں نہیں پیندا، چھیڑاں گے تے فیر تاں پینا، ہن مینوں ایں لگدا
کڑی آ جانا ٹریکٹر ہے نا۔ ٹریکٹر تے لگ کے نا
کر کے بڑی سپیڈ تے آ، میں موٹر سائیکل ایتھے بند کرتا دور۔
ایہہ سمجھو جنے دن ٹریکٹر ایتھے کھڑا تے ایہہ تھلے ہی اے۔
ਇਹ ਚੜ੍ਹਨ ਨਹੀਂ ਦਿੰਦਾ ਭਰਾਵਾ ਕਿਸੇ ਨੂੰ। ਭੌਂਕਣਾ ਨਾ ਕੁੱਤਾ। ਕੋਈ ਨਹੀਂ ਭਰਾਵਾ, ਹੈਂ?
ਇਹਨੂੰ ਲਾਗੇ ਨਹੀਂ ਜਾਂਦਾ।
ਭਰਾਵਾ ਇਹਨੂੰ ਹਾਂ, ਪੁੱਛ ਉਦਣ ਮੈਂ ਟਰੈਕਟਰ ਕੋਲ ਆਪਾਂ ਜਦੋਂ ਤੂੰ ਕੱਸੀ ਹੈ ਬੈਟਰੀ ਦੀ ਤਾਰ, ਆਹੋ। ਤੇ ਉਦਣ ਮੈਂ ਕਿਹਾ ਜਾਂਦਾ ਸੀ। ਇਹ ਫੁੱਫੜ ਆਇਆ ਤਾਂ ਹੀ ਚੜ੍ਹੇ ਆਪਾਂ ਟਰੈਕਟਰ।
ਉਹਨੂੰ ਆਵਾਜ਼ ਮਾਰੋ ਯਾਰ, ਭਲਾ ਕਰੋ ਫੋਨ।
ਕਿੰਨਾ?
ਫੁੱਫੜ ਹੈ ਨਹੀਂ ਗਾ। ਫੁੱਫੜ ਮਿੱਸੀ ਨੂੰ ਬਹਾ ਕੇ ਪਤਾ ਨਹੀਂ ਕਿੱਧਰ ਲਈ ਫਿਰਦਾ ਸੀ।
ਉਹ ਦਵਾਈ ਦਵਾਉਣ ਗਿਆ ਇਹ ਦੋਵੇਂ। ਹੈ ਗੁਰੂਆ, ਤੁਸੀਂ ਸਾਰੇ ਸਿਆਣੇ ਬਿਆਣੇ ਬੰਦੇ ਤੇ ਇਲਜ਼ਾਮ ਲਾ ਰਹੇ ਜੇ।
ਉਹ ਅਸੀਂ ਦੋਵੇਂ ਭਰਾ।
ਉਠਾਓ ਯਾਰ, ਕਿਸ ਕਰੋ।
ਉਹ ਨਹੀਂ ਉੱਠਦਾ। ਬਾਪੂ ਤੂੰ ਉਠਾ, ਤੇਰੇ ਨਾਲ ਬੜਾ ਪਿਆਰ ਹੁੰਦਾ।
ਸੰਧੂ ਨੂੰ ਫੋਨ ਕੀਤਾ ਕਿ ਨਹੀਂ?
ਕੀਤਾ। ਬਾਜ ਭਾਈ, ਅੱਜ ਮਿੱਟੀ ਪਾਉਣੀ ਬਸ।
ਅੱਜ ਆਪਾਂ ਜਾ ਕੇ ਜਾਣਾ, ਪਾ ਕੇ ਜਾਣਾ।
ਚੜ੍ਹੀਏ ਮਾੜਾ ਉੱਤੇ।
ਆ ਜਾ ਭਰਾਵਾ, ਆ ਜਾ, ਵਿਹਲਾ ਕਰ ਕੇ।
ਆ ਗਏ ਸਾਡੇ ਸੰਧੂ ਸਾਹਿਬ, ਹੈਵੀ ਡਰਾਈਵਰ।
ਬੜਾ ਵਫਾਦਾਰ ਕੁੱਤਾ ਰੱਖਿਆ ਨਾ।
ਇਹ ਕੁੱਤੇ ਨੂੰ ਰਿਟਾਇਰਮੈਂਟ ਕਰਦੇ ਹੁਣ ਛੇਤੀ।
ਡਰਾਈਵਰ ਸਾਹਿਬ, ਅੱਗੇ ਲਾਇਓ।
ਇੱਕ ਤਾਂ ਭਰਾਵਾ ਸ਼ਰਮ ਤਾਂ ਕੋਈ ਗੱਲ ਨਾ, ਰੰਗ ਲਾ ਲੈ।
ਨਾਲੇ ਲੱਦੀ
ਇੱਧਰ।
ਕਿਹੜਾ? ਆਹ ਕੀ ਲਾਈ?
ਤੈਨੂੰ ਪਤਾ ਹੀ ਹੈ ਜਵਾਕਾਂ ਦਾ। ਸੰਧੂ ਸਾਹਿਬ, ਕੁੱਤਾ ਫੜੋ ਯਾਰ। ਬਾਪੂ, ਕਿਵੇਂ ਫਿਰ ਬਣ ਗਈ ਆਪਣੀ ਸ਼ੈੱਡ, ਬਣ ਗਿਆ ਏ? ਪੈ ਗਈ ਛੱਤ?
ਜਿਹੜੇ ਦੂਜੇ ਇੱਥੇ ਲੱਗੇ ਹੈ, ਇੱਕ ਇੱਕ ਕਰਦੇ ਉਹਨਾਂ ਨਾ ਸ਼ਾਮ ਨੂੰ ਜਦੋਂ ਪੈਸੇ ਦੇਣੇ ਕਰਨੇ, ਕੁੱਤੇ ਛੱਡ ਦੇਣੇ ਕਰਨੇ।
ਅੱਛਾ।
ਪੈਸੇ ਲੈਣ ਜਾਣਾ ਬੰਦਾ ਪਿੱਛੇ ਬੜਾ, ਦਫਾ ਕਰੋ ਪਰਾਂ ਯਾਰ, ਕੁੱਤੇ ਕੁੜੀ ਆ।
ਬਾਪੂ, ਤੂੰ ਆਹ ਜਿਹੜੀਆਂ ਢੇਰੀਆਂ ਨਾ, ਇਹਦੇ ਤੋਂ ਬਣਾਈ ਦੇ ਤੇ ਮੈਂ ਤੁਹਾਨੂੰ ਪੈੜ ਤੇ ਪਾਲ ਚੱਕ ਚੱਕ ਕੇ ਮੈਨੂੰ ਫੜਾਓ, ਮੈਂ ਤਾਂ ਫੜਾਊਂਗਾ, ਠੀਕ ਆ?
ਰੱਸੀ ਯਾਰ, ਹੁਣ ਪੈਰ ਤੋਂ ਲਾਉਣ ਨਹੀਂ, ਇਹ ਪਾ ਦੇ।
ਅੰਕਲ, ਜਿਹੜੀ ਸਵੇਰੇ ਰੱਸੀ ਸੀਗੀ ਆਪਾਂ
ਕੀ ਹੋਇਆ ਪੁੱਤ? ਕੀ? ਕੀ ਬਾਹਰ? ਕੀ ਤੁਹਾਡਾ ਏ? ਕਿੱਥੇ? ਤੁਹਾਡਾ ਘਰ ਏ? ਤੁਹਾਡਾ ਘਰ ਏ? ਸਕੂਲ ਨਹੀਂ ਗਿਆ ਅੱਜ ਏ? ਸੰਤੇ ਬੰਤੇ? ਇਹ ਬਾਈ ਜੀ ਪੈ ਗਈ ਆਪਣੀ ਛੱਤ।
ਪਹਿਲਾਂ ਪਾਏ ਆਪਾਂ ਗਾਡਰ, ਫੇਰ ਪਾਏ ਗਏ ਵਾਂਸ, ਫੇਰ ਸ਼ੀਟ। ਇਹਦੇ ਨਾਲ ਨਾ ਜ਼ਿਆਦਾ ਗਰਮ, ਨਾ ਜ਼ਿਆਦਾ ਠੰਡੀ ਰਹਿੰਦੀ ਛੱਤ ਤੇ। ਫਿਰ ਉਸ ਉੱਪਰ ਕਾਨੇ ਆ, ਸਿਰਕੀ ਜੀ ਆ, ਫਿਰ ਮਿੱਟੀ ਪਾਈ ਆ, ਫਿਰ ਸਿਰਕੀ ਪਾਈ ਆ, ਫਿਰ ਹੁਣ ਲਾਸਟ ਤੇ ਮਿੱਟੀ ਪਾਵਾਂਗੇ ਲਾਸਟ। ਤੇ ਅੱਜ ਪੈ ਛੱਤ ਹੋ ਜਾਏਗੀ ਕੰਪਲੀਟ ਪਰਮਾਤਮਾ ਦੀ ਕਿਰਪਾ ਨਾਲ। ਇਹ ਵੀ ਉੱਪਰ ਪਾਉਣੇ ਆ। ਇਹ ਲਿਆਂਦੇ ਕਿੱਥੋਂ ਆ?
ਗੋਲਡਨ ਆਰੋ ਦੇ।
ਹੈਂ? ਹਾਂ ਹਾਂ।
ਇਹਦਾ ਲੋੜ ਨਹੀਂ ਤੇ ਕਰਦੇ।
ਇੱਧਰ ਆ ਜਾਓ ਕਾਕੇ ਓਏ।
ਦੱਸਿਆ ਵੀ ਅਸੀਂ ਇੱਥੇ ਲੱਗੇ ਹਾਂ।
ਉਹ ਇੱਕ ਵਾਰੀ ਰੇੜੀ ਲਾ ਕੇ।
ਪਹਾੜੀਆਂ ਨਹੀਂ। ਉਹਨਾਂ ਦੇ।